ਜਿਹੜੇ ਪੈਰੀ ਮੇਰਾ ਭਰਾ ਗਿਆ ਸੀ, ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਲਓ। ਜਿਉਂ ਚੜ੍ਹਦੀਆਂ ਜਿੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਹੀਂ ਹੈ ਖੌਫ ਸਾਡਾ ਪਲਦਾ। ਉਹ ਡਾਲਰ ਵਾਂਗੂ ਨੀ, ਉਹ ਡਾਲਰ ਵਾਂਗੂ ਨੀ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ। ਸਿੱਧੂ ਮੂਸੇਵਾਲਾ ਦੁਬਾਰੇ ਆ ਗਿਆ। ਜਿਹੜੇ ਪੈਰੀ ਮੇਰਾ ਭਰਾ ਗਿਆ ਸੀ, ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਲਓ। ਜਿਉਂ ਚੜ੍ਹਦੀਆਂ ਜਿੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਹੀਂ ਹੈ ਖੌਫ ਸਾਡਾ ਪਲਦਾ। ਉਹ ਡਾਲਰ ਵਾਂਗੂ ਨੀ, ਉਹ ਡਾਲਰ ਵਾਂਗੂ ਨੀ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ। ਸਿੱਧੂ ਮੂਸੇਵਾਲਾ ਦੁਬਾਰੇ ਆ ਗਿਆ। ਜਿਹੜੇ ਪੈਰੀ ਮੇਰਾ ਭਰਾ ਗਿਆ ਸੀ, ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਲਓ। ਜਿਹੜੇ ਪੈਰੀ ਮੇਰਾ ਭਰਾ ਗਿਆ ਸੀ, ਉਸੇ ਪੈਰੀ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਲਓ। ਜਿਉਂ ਚੜ੍ਹਦੀਆਂ ਜਿੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਹੀਂ ਹੈ ਖੌਫ ਸਾਡਾ ਪਲਦਾ। ਉਹ ਡਾਲਰ ਵਾਂਗੂ ਨੀ, ਉਹ ਡਾਲਰ ਵਾਂਗੂ ਨੀ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ। ਸਿੱਧੂ ਮੂਸੇਵਾਲਾ ਦੁਬਾਰੇ ਆ ਗਿਆ।
ਜਿਹੜੇ ਪੈਰੀਂ ਮੇਰਾ ਭਰਾ ਗਿਆ ਸੀ, ਉਸੇ ਪੈਰੀਂ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ। ਜਿਉਂ ਚੜ੍ਹਦੀਆਂ ਜਿੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ, ਕੋਲੇ ਮਹਿੰਗੀਆਂ ਗੰਨਾਂ ਨੇ, ਤਾਂ ਹੀ ਤਾਂ ਮਹਿਲਾਂ ਤਾਈਂ ਹੈ ਖੌਫ ਸਾਡਾ ਪਲਦਾ। ਉਹ ਡਾਲਰ ਵਾਂਗੂ ਨੀ, ਉਹ ਡਾਲਰ ਵਾਂਗੂ ਨੀ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਕੂਕਾ ਮਾਰ ਦਿਓ ਜ਼ੋਰਦਾਰ। ਸਿੱਧੂ ਮੂਸੇਵਾਲਾ ਦੁਬਾਰੇ ਆ ਗਿਆ। ਜਿਹੜੇ ਪੈਰੀਂ ਮੇਰਾ ਭਰਾ ਗਿਆ ਸੀ, ਉਸੇ ਪੈਰੀਂ ਦੁਬਾਰੇ ਆ ਗਿਆ। ਅੱਜ ਡਬਲ ਖੁਸ਼ੀ ਹੈ। ਇੱਕ ਵਾਰੀ ਮੂਸੇ ਵਾਲੇ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਲਾ ਦਿਓ।
Subscribe to One India channel and never miss an update.